ਲਓ ਜੀ, ਅੱਜ ਹੈ ਥਰਡ ਡੇ ਵਲੌਗ ਤਿੰਨ। ਨਹੀਂ ਨਹੀਂ, ਬਹੁਤ ਵਧੀਆ ਡਰਾਈਵਰੀ ਆ, ਨਹੀਂ ਬੰਦਾ ਉਹੀ ਅੱਕ ਜਾਂਦਾ ਇਹਨੇ ਕਰਦੇ ਜੀ ਬਾਈ। ਇੱਕ ਤਾਂ ਗਰਮੀ ਐਨ ਪੱਧਰ ਕਰਦੇ, ਵਿਚਾਲੋਂ ਉੱਚੀ ਰੱਖ ਲਈ। ਇਹ ਹੁਣ ਵੱਢਣ ਆ ਦੇਣੇ ਨੇ ਵੀ ਹਾਲ ਨੂੰ ਪਤਾ ਨਹੀਂ ਲੱਗਿਆ ਵੀ ਕਿਹੜਾ ਕਿੰਨੇ ਪਾਵਰ ਦਾ ਹੈਗਾ ਕਿਹੜਾ ਨਹੀਂ। ਚਲਾ ਕੇ ਦੇਖ ਲਓ, ਫਿਰ ਆਪੇ ਪਾਵਰ ਦਾ ਪਤਾ ਲੱਗ ਜੂ ਅਗਲੇ ਨੂੰ ਭਾਈ ਇੰਨੇ ਪਾਵਰ ਦਾ ਹੈਗਾ ਕਿ ਨਹੀਂ। ਲਓ ਜੀ, ਅੱਧੇ ਟੈਂਕ ਦੀ ਘਾਟ ਆ। ਇਹ ਹੈ ਜੀ ਮਸ਼ੀਨ ਹਰਦੇਵ ਭਾਰਸੋਂ। ਮਸ਼ੀਨ ਬਹੁਤ ਵਧੀਆ, ਸਾਇਲੈਂਟ ਮਸ਼ੀਨ ਆ। ਲਓ ਜੀ ਮਿੱਤਰੋ, ਆਪਾਂ ਜਿਹੜਾ ਬਾਈਪਾਸ ਆ ਨਾ ਬਠਿੰਡੇ ਵਾਲਾ, ਤੇ ਉਹਤੇ ਚੜ ਕੇ ਉਹ ਖੜੀਆਂ ਦੋ ਟਰਾਲੀਆਂ swarajtractor ਅਰਜਨ। ਲਓ ਜੀ, ਅੱਜ ਹੈ ਥਰਡ ਡੇ ਵਲੌਗ ਤਿੰਨ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ, ਫਾਰਮਿੰਗ ਦਾ ਵਲੌਗ। ਤੇ ਅੱਜ ਮਸ਼ੀਨ ਚੱਲੀ ਜਾਂਦੀ ਆ ਜੀ ਸਾਹਮਣੇ, ਤੇ ਇੱਧਰ ਟਰਾਲੀ ਭਰ ਰਹੀ ਆ, ਉਹ ਬੰਦਾ ਉੱਪਰ ਚੜਿਆ ਪਿਆ, ਇੱਕ ਉਹ ਖੜੀ ਆ। ਠੀਕ ਆ ਜੀ, ਮਸ਼ੀਨਾਂ ਦਾ ਇੰਨਾ ਗਾਹ ਪਿਆ ਪਿਆ। ਆਹ ਹਰੀ ਚੱਲਦੀ ਆ, ਆਹ ਦੇਖੋ, ਇੱਕ ਉਹ ਚੱਲਦੀ ਆ ਹਰੀ, ਉਹ ਚੱਕ ਜੋਮ, ਇੱਕ ਉਹ ਚੱਲਦੀ ਆ ਪਿੰਡ ਕੋਲ, ਕਿੱਥੇ ਬਾਗੀ ਆਹ ਫਿਰਦੀ ਆ। ਦੇਖ ਲੈ, ਤਿੰਨੇ ਹਰੀਆਂ ਹਰੀਆਂ ਹੋਈਆਂ ਪਈਆਂ ਨੇ। ਆਹ ਸਾਡੇ ਮਸ਼ੀਨ ਵਾਲੇ ਬੰਦੇ ਨੇ ਵਿਚਾਰਾ ਰੋਟੀ ਖਾਂਦੇ ਨੇ। ਵਿਕਾਸ, ਕੀ ਹਾਲ ਆ?
हाँ ठीक है।
ਇੱਧਰੋਂ ਮੂੰਹ ਕਰ, ਤੇਰੀ ਬਿਹਾਰ ਤੱਕ ਵੀਡੀਓ ਪਹੁੰਚਾ ਦੇਣੀ ਆ ਹੁਣ ਇਹ, ਠੀਕ ਆ?
कौन है? अरे भैया।
ਹਾਂ, ਬਹੁਤ ਮਿਹਨਤੀ ਬੰਦਾ ਇਹ। ਆ ਵੀ ਬੰਦਾ ਝੋਟਾ ਹੀ ਹੈ ਨਾ ਡਰਾਈਵਰ ਆ ਤੁਹਾਡਾ, ਇਹ ਉਤਰਦਾ ਹੀ ਨਹੀਂ ਪਤੰਦਰਾ। ਸਹੀ ਗੱਲ ਆ ਵੀਰੇ, ਮਜ਼ਾਕ ਨਹੀਂ, ਸੀਰੀਅਸ ਕਹਿਣਾ ਮੈਂ ਬੰਦੇ ਨੂੰ, ਮੰਨ ਗਿਆ। ਪਰਸੋਂ ਦਾ ਇਕੱਲਾ ਹੀ ਦੱਬੀ ਫਿਰਦਾ। ਹਾਂ, ਬਹੁਤ ਵਧੀਆ ਆ ਬੰਦੇ ਦੀ ਡਰਾਈਵਰੀ ਵੀ ਵਧੀਆ ਹੈ ਜੀ, ਗੱਲ ਨਹੀਂ ਸਹੀ। ਠੀਕ ਆ। ਨਹੀਂ ਨਹੀਂ, ਬਹੁਤ ਵਧੀਆ ਡਰਾਈਵਰੀ ਆ, ਨਹੀਂ ਬੰਦਾ ਉਹੀ ਅੱਕ ਜਾਂਦਾ ਇਹਨੇ ਕਰਦੇ ਜੀ ਬਾਈ। ਇੱਕ ਤਾਂ ਗਰਮੀ, ਉੱਪਰ ਦੀ ਗਰਦਾ ਭੈਣ ਚੋਦ ਇੰਨਾ ਧਾਨਾ, ਉਹ ਵੀ ਦੇਖ ਲੈ, ਇੱਕ ਇੱਕ ਇੰਚ ਮੈਲ ਚੜੀ ਪਈ ਆ ਵਿਚਾਰੇ ਤੇ। ਹੋ ਸਾਰੀ ਦਿਹਾੜੀ ਗਰਦਾ ਪਈ ਹੋ ਜਾਣਾ, ਇੱਕ ਇੱਕ ਇੰਚ ਪਰਤ ਜੰਮੀ ਪਈ ਹੋਣੀ ਆ। ਐ ਮਾਰਦਾ ਹੱਥ, ਕਹਿੰਦਾ ਬੱਲੇ ਬੱਲੇ। ਉਹ ਕਿੰਨੀ ਪਾਊ ਹੋਰ? ਕਿੰਨੇ ਟੈਂਕ ਪੈਣਗੇ? ਇੱਕ ਅੱਧਾ? ਚੱਲ ਠੀਕ ਆ, ਚੱਲ ਪਵਾ ਲਾ। ਓਏ ਹੋਏ ਹੋਏ ਹੋਏ, ਧੁੱਪ ਨੇ ਚੰਗਿਆੜੇ ਕੱਢਤੇ। ਲਓ ਜੀ, ਅੱਧੇ ਟੈਂਕ ਦੀ ਘਾਟ ਹੈ। ਇਹ ਹੈ ਜੀ ਮਸ਼ੀਨ ਹਰਦੇਵ ਭਾਰਸੋਂ। ਮਸ਼ੀਨ ਬਹੁਤ ਵਧੀਆ, ਸਾਇਲੈਂਟ ਮਸ਼ੀਨ ਆ, ਬਹੁਤ ਵਧੀਆ ਚੱਲਦੀ ਆ।
ਠੀਕ ਨਹੀਂ? ਜਿਵੇਂ ਲੋਕ ਕਹੀ ਜਾਂਦੇ, ਚਲੋ ਜਿਹੜੀਆਂ ਫੇਮਸ ਨੇ ਕਰਤਾਰ, ਪ੍ਰੀਤ, ਮਲਕੀਤ, ਵਿਸ਼ਾਲ, ਚਲੋ ਵੱਡੇ ਨਾਮ ਨੇ ਇਹਨਾਂ ਦੇ, ਪਰ ਇਹ ਬੰਦੇ ਵਧੀਆ ਬਣਾਉਂਦੇ ਨੇ ਮਸ਼ੀਨ ਵਾਲੇ, ਰੇਟ ਵੀ ਬਹੁਤ ਜਾਇਜ਼ ਆ ਉਹ ਮਸ਼ੀਨਾਂ ਨਾਲੋਂ। ਅੱਧੇ ਕੁ ਟੈਂਕ ਦੀ ਘਾਟ ਆ ਬਸ, ਅੱਧਾ ਟੈਂਕ ਪਵਾ ਕੇ ਜਦੇ ਆਪਾਂ ਗੇਅਰ ਮਾਰ ਦੇਣਾ ਸਿੱਧਾ ਰਾਜਪੁਰਾ। ਆ ਸਰਦਾਰ ਜੀ ਨੇ ਪਵਿੱਤਰ ਸਿੰਘ ਨਾਮਧਾਰੀ ਫਾਰਮ। ਉਹ ਪਿੱਛੇ ਨੂੰ ਕਰਾ ਲੈ, ਉੱਪਰ ਖੜਾ ਆਈ ਦੱਸ ਸਕਦਾ ਉਹਨੂੰ ਵੀ ਕਿੱਧਰ ਨੂੰ ਕਰਨਾ। ਬਸ ਐਨ ਪੱਧਰ ਕਰਦੇ, ਵਿਚਾਲੋਂ ਉੱਚੀ ਰੱਖ ਲਈ। ਕਰਦੇ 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 ਇੱਧਰ ਨੂੰ ਕਰਦੇ ਆ ਬਸ ਆ ਨੀਵਾਂ। ਇੱਕ ਉਹ ਆ ਗਿਆ, ਇਹ ਕਿੱਧਰ ਵਗ ਗਿਆ ਦੀ ਬਹੁਤ ਟਾਈਮ ਦਾ ਹੁਣ ਆਇਆ। ਇਹ ਹੁਣ ਵੱਢਣਗੇ ਬੀ ਵਾਲੀ ਕਣਕ, ਆਪਾਂ ਚੱਲਦੇ ਆ ਮੰਡੀ। ਬਸ ਠੀਕ ਆ, ਉਹਨੂੰ ਮਗਰ ਨੂੰ ਕਰਦੇ, ਮਗਰ ਨੂੰ ਕਰਦੇ, ਮੂਹਰੇ ਲਿਆ ਬਾਈ ਨਾ, ਫਿਰ ਟਰਾਲੀ ਦਾਬੂ ਰਹਿੰਦੀ ਆ। ਪਿੱਛੇ ਨੂੰ ਕਰਦੇ ਯਾਰ, ਪਿੱਛੇ ਨੂੰ। ਚਲੋ ਠੀਕ ਹੈ ਜੀ, ਹੁਣ ਚੱਲਦੇ ਆ ਆਪਾਂ ਮੰਡੀ। ਹਾਂ ਬਸ ਠੀਕ ਆ, ਇਹਨੂੰ ਕਰਦੇ ਆ ਢੇਰੀ ਨੂੰ ਮਾੜੀ ਜੀ ਪਿੱਛੇ ਨੂੰ, ਬਸ ਪੱਧਰ ਹੀ ਹੋ ਗਈ। ਬਸ ਠੀਕ ਆ, ਚੱਲ ਚੱਲੀਏ। ਬਸ ਬਸ ਇੱਧਰ ਨੂੰ ਕਰ ਓਏ, ਲਵੇ ਨਾਲ ਇੱਧਰ ਨੂੰ। ਡਰਾਈਵਰ ਬਦਲ ਗਿਆ ਭਾਈ, ਰੋਟੀ ਖਾ ਕੇ ਚੜ ਗਿਆ। ਜਿਹੜੇ ਮੈਂ ਡਰਾਈਵਰ ਦੀ ਗੱਲ ਕਰਦਾ ਸੀ ਵੀ ਝੋਟਾ ਡਰਾਈਵਰ ਆ ਬਾਈ, ਉਤਰਦਾ ਹੀ ਨਹੀਂ। ਉਹ ਆਹ ਚੋਬਰ ਆ, ਐ ਗੱਭਰੂ ਪੂਰਾ ਲਿਬੜਿਆ ਪਿਆ, ਹੁਣ ਦਿਸਣ ਲੱਗਿਆ ਮਾੜਾ ਜਿਹਾ ਹੈਂ। ਉਹ ਖੜੀਆਂ ਦੋ ਟਰਾਲੀਆਂ, swarajtractor, ਉਹ ਅਰਜਨ ਟਰੈਕਟਰ ਖੜਾ, ਤੇ ਇੱਧਰ ਮਸ਼ੀਨ ਪਾ ਰਹੀ ਆ ਦਾਣੇ। ਬਸ ਦੋ ਕੁ ਟੈਂਕ ਪੈਣਗੇ ਹੋਰ, ਇਹ ਤੋਂ ਬਾਅਦ ਟਰਾਲੀ ਫੁੱਲ ਆ, ਫੇਰ ਚੱਲਦੇ ਆ ਆਪਾਂ ਮੰਡੀ। ਆ ਖੜਾ ਆਪਣੇ ਵਾਲਾ ਝੋਟਾ ਸਾਹਿਬ ਜੀ। ਇਹਦੇ ਨਾਲ ਮਤਲਬ ਜਿਹੜਾ ਸਟੀਕਰ ਨੇ ਸੋਨਾਲੀਕਾ ਤਾਂ ਲਿਖਿਆ ਰਹਿਣ ਦੇਣਾ, ਥੱਲੇ ਵਾਲਾ ਡੀ I ਸੱਤ ਸੌ ਪੰਜਾਹ ਆਰ ਐਕਸ ਵਗੈਰਾ ਜਿਹੜਾ ਲਿਖੇ ਹੋਏ ਨੇ ਉਹ ਚੁਕਾ ਦੇਣੇ ਨੇ, ਵੀ ਹਾਲ ਨੂੰ ਪਤਾ ਨਹੀਂ ਲੱਗਿਆ ਵੀ ਕਿਹੜਾ ਕਿੰਨੇ ਪਾਵਰ ਦਾ ਹੈਗਾ ਕਿਹੜਾ ਨਹੀਂ। ਚਲਾ ਕੇ ਦੇਖ ਲਓ, ਫਿਰ ਆਪੇ ਪਾਵਰ ਦਾ ਪਤਾ ਲੱਗ ਜੂ ਅਗਲੇ ਨੂੰ ਭਾਈ ਇੰਨੇ ਪਾਵਰ ਦਾ ਹੈਗਾ ਕਿ ਨਹੀਂ। ਆ ਦੋ ਕੁ ਮੋਗੇ ਘੱਟ ਨੇ, ਪਵਾ ਲਈਏ, ਫਿਰ ਚੱਲਦੇ ਆਪਾਂ ਮੰਡੀ। ਆਇਆ ਟਰਾਲੀ ਚੜ ਜਾ ਲਵੇ, ਦੇਖ ਲਾ। ਇਹ ਥੋੜਾ ਜਿਹਾ ਗਿੱਲਾ ਏ, ਇਸ ਕਰਕੇ ਆਪਾਂ ਟਰਾਲੀ ਬਾਹਰ ਕੱਢਣ ਲੱਗੇ ਆ। ਇਹ 'ਚ ਦੋ ਮੋਗੇ ਵਾਲੇ ਹੋਰ ਪੈਣਗੇ। ਆਹ ਚੱਲਦਾ ਫਾਰਮ ਟਰੈਕ ਸੱਠ, ਇੱਕ ਉਹ ਮਸ਼ੀਨ ਚੱਲਦੀ ਆ ਪ੍ਰੀਤ, ਬਾਹਰੋਂ ਮਾਰ ਕੰਮ ਚੱਲ ਰਿਹਾ।
ਰੀਪਰ ਹੈਗਾ ਕੇ ਐਸ ਵਾਲਿਆਂ ਦਾ, ਫਾਰਮ ਟਰੈਕ ਟਰੈਕਟਰ ਆ ਸੱਠ ਪਚਵੰਜਾ ਮੈਨੂੰ ਲੱਗਦਾ। ਵਧੀਆ ਖਿਚਾਈ ਆ ਟਰੈਕਟਰ ਦੀ, ਐਨ ਪੂਰਾ ਵਧੀਆ ਚੱਲ ਰਿਹਾ। ਆਹ ਸਾਹਮਣੇ ਪ੍ਰੀਤ ਮਸ਼ੀਨ ਚੱਲਦੀ ਆ। ਤੇ ਇੱਧਰ ਇਹਨਾਂ ਨੇ ਫੇਰ ਟੈਂਕ ਭਰ ਗਿਆ, ਇੱਕ ਗੇੜਾ ਆਇਆ ਬਸ, ਕਹਿੰਦਾ ਫੇਰ ਪਾ ਦਈਏ, ਮੈਂ ਪਾ ਦਿਓ ਜੀ। ਖੇਤ ਨਰਮ ਕਰਕੇ ਆਪਾਂ ਨੇ ਪਹਿਲਾਂ ਹੀ ਟਰੈਕਟਰ ਕੱਢ ਕੇ ਪਹੀ 'ਚ ਖੜਾ ਲਿਆ ਵੀ ਕੋਈ ਬਾਅਦ 'ਚ ਪ੍ਰੋਬਲਮ ਨਾ ਆਵੇ। ਇੱਕ ਉਹ ਫਿਰਦੀ ਆ ਮਸ਼ੀਨ ਹਿੰਦ। ਬਾ ਪੰਜ ਚਾਰ ਦਿਨ ਦਾ ਕੰਮ ਰਹਿ ਗਿਆ, ਲੱਗ ਗਿਆ ਸਭ ਲਵੇ। ਹੁਣ ਤਾਂ ਆਲੇ ਦੁਆਲੇ ਕਰਚੇ ਹੀ ਕਰਚੇ ਦੇ ਨੇ। ਹਲੇ ਤਾਂ ਜੀ ਕਮ ਸੇ ਕਮ ਦੋ ਟੈਂਕ ਹੋਰ ਪੈ ਜਾਣੇ ਨੇ ਇਹ 'ਚ, ਕਿਉਂਕਿ ਉਹ ਫੁੱਲ ਭਰ ਕੇ ਲੈ ਕੇ ਜਾਣੀ ਆ ਨਾ। ਦੋ ਟੈਂਕ ਪੈਣਗੇ। ਪੰਜ ਕਿੱਲਿਆਂ ਦਾ ਖੇਤ ਆ ਇਹ, ਅੱਠ ਸੌ ਛੱਬੀ ਜੀਰੀ ਆ ਕਣਕ ਦੀ ਸੌਰੀ। ਤੇ ਜਿਹੜੀ ਆਪਾਂ ਟਰਾਲੀ ਭਰਦੇ ਆ ਜੀ ਇੱਕ ਸੌ ਤੀਹ ਕੁਇੰਟਲ ਪੈਂਦੇ ਨੇ ਫੁੱਲ ਭਰੀ ਹੋਈ। ਹੁਣ ਜੇ ਤਾਂ ਪੂਰੀ ਵੱਢ ਕੇ ਪੰਜ ਕਿੱਲੇ ਪੈ ਗਏ, ਇੱਕ ਸੌ ਤੀਹ ਕੁਇੰਟਲ ਹੋ ਗਏ, ਤਾਂ ਵੀ ਤੁਸੀਂ ਆਪ ਗੈਸ ਲਾ ਲਓ ਹਿਸਾਬ ਕਿੰਨਾ ਬਣਾ, ਝਾੜ ਕਿੰਨਾ ਬਣਦਾ। ਜੇ ਬਚ ਗਿਆ ਤਾਂ ਵੀ ਪਤਾ ਲੱਗ, ਤੁਹਾਨੂੰ ਦੱਸ ਦਾਂਗੇ ਅੱਗੇ ਵੀ ਕਿੰਨੀ ਕੁ ਜਗ੍ਹਾ ਬਚੀ ਆ, ਇੱਕ ਸੌ ਤੀਹ ਕੁਇੰਟਲ ਤੋਂ ਉੱਪਰ ਉਤਰਦੀ ਆ, ਕਿੰਨੀ ਉਤਰਦੀ ਆ। ਅੱਠ ਸੌ ਛੱਬੀ ਬੀ ਆ, ਬਹੁਤ ਵਧੀਆ ਬੀ ਆ ਬਾਈ, ਅੱਜ ਦੇ ਟਾਈਮ 'ਚ ਟੌਪ ਤੇ ਨੰਬਰ ਵਨ ਆ ਝਾੜ ਪੱਖੋਂ, ਬਹੁਤ ਵਧੀਆ। ਤੇ ਲਾਂਗਾ ਵੀ ਵਧੀਆ, ਕੋਈ ਇਹ ਨਹੀਂ ਵੀ ਤੂੜੀ ਘੱਟ ਬਣਦੀ ਆ, ਤੂੜੀ ਵਧੀਆ ਬਣਦੀ ਆ ਇਹਦੀ। ਤੇ ਕਣਕ ਵਾਲੇ ਭਰਾਵਾਂ ਲਈ ਅੱਠ ਸੌ ਛੱਬੀ ਬੀ ਬਹੁਤ ਵਧੀਆ। ਪੈ ਜੂ ਸਾਰੀ ਇਹ 'ਚ ਸ਼ੋਕ, ਪੈ ਜੂ ਸਾਰੀ ਇਹ 'ਚ, ਹੈਂ ਵੜ ਜਾਏਗੀ। ਇੱਕ ਸੌ ਤੀਹ ਕੁਆਂਟਲ ਪੈਂਦੀ ਹੈ ਇਹ 'ਚ, ਫੇਰ ਤਾਂ ਬੱਲੇ ਬੱਲੇ ਛੱਬੀ ਕੁਆਂਟਲ ਦਾ ਝਾੜ ਬਣ ਗਿਆ। ਬਾਕੀ ਜਾ ਕੇ ਪਤਾ ਲੱਗ ਆ ਕੰਡੇ ਤੇ ਚੜੂਗੀ। ਹਾਂ ਸੋਨੂ ਓਏ, ਹੁਣ ਤਾਂ ਕੰਡਾ ਹੀ ਦੱਸੂਗਾ ਕਿੰਨੀ ਹੁੰਦੀ ਆ ਕਿ ਜਾਂ ਕੰਡਾ ਚੜੂਗਾ। ਚੱਲ ਹੋ ਗਈ ਫੁੱਲ ਬਸ। ਉਹ ਮਾਗਰ ਨੂੰ ਕਰਦੇ, ਮਾਗਰ ਨੂੰ, ਮਾਗਰ ਨੂੰ ਕਰਦੇ, ਉਹ ਭਰ ਗਈ। ਉਹ ਮਾਗਰ ਪਵਾ ਲਈ ਫਿਰ, ਹੋਰ ਪਾਉਣਾ ਪਵਾ ਲਈ, ਪਊਗਾ ਹੋਰ ਅੱਧਾ ਟੈਂਕ ਪਵਾ ਲਾ ਹੋਰ ਫਿਰ। ਕਰਦੇ ਫਿਰ ਕਰਦੇ, ਤੈਨੂੰ ਕਿਹੜਾ ਮੈਂ ਰੋਕਿਆ ਯਾਰ, ਕਰਦਾ ਤਾਂ ਹੈ ਨਹੀਂ,
पूरी एरिया में यहाँ मेरा भी आप डाल दो।
ਕੋਈ ਲੋੜ ਹੀ ਨਹੀਂ। ਨਹੀਂ ਨਹੀਂ ਬਸ ਸੈੱਟ ਕਰ ਲਾ, ਅੱਧਾ ਟੈਂਕ ਹੋਰ ਪਵਾ ਲਾ। ਚੱਲ ਇਹ ਟਰਾਲੀ ਹੋ ਗਈ ਫੁੱਲ, ਆਪਾਂ ਚੱਲਦੇ ਆਂ ਹੁਣ। ਉਹ ਭਰਨ ਭਰਾਊਗਾ ਟਰਾਲੀ, ਆਹ ਖੜੀ ਆ। ਆ ਤਾਂ ਹਨੇਰਾ ਹੋ ਜਾਣਾ ਆਪਾਂ ਨੂੰ ਓਏ। ਬਣਾ ਦਿੰਦੇ ਆ ਜਹਾਜ਼ ਇਹਦਾ, ਦੇਖੀ ਤੂੰ ਚੜ੍ਹਦੇ ਰੋਡ ਤੇ ਗਿਰਾਂ। ਉਹ ਇਹਦਾ ਜਾਊ ਨੱਚਦਾ।
ਉਹਨੂੰ ਪਤਾ ਨਹੀਂ ਕੀ ਹੋ ਗਿਆ ਪ੍ਰੀਤ ਨੂੰ, ਉਹ ਖੜੀ ਹੋਆ ਬਹੁਤ ਟਾਈਮ ਦੀ। ਆ ਰੀਪਰ ਦੀ ਖਿਚਾਈ ਬੜੀ ਆ। ਕੇ ਐਸ ਮਲੇਰਕੋਟਲਾ ਟਰੈਕਟਰ ਦਾ ਤੋਰਾ ਵੀ ਵਧੀਆ ਏ, ਸਫਾਈ ਵੀ ਵਧੀਆ ਰੀਪਰ ਦੀ। ਹੋਈ ਬਾਬੇ ਆਪਾਂ ਦਿੱਲੀ ਵਾਲਾ ਰੋਡ ਚੜ੍ਹ ਗਏ ਤੇ ਹੁਣ ਆਪਾਂ ਚੱਲਦੇ ਆ ਰਾਜਪੁਰੇ। ਰਾਜਪੁਰੇ ਆਪਾਂ ਪਹਿਲਾਂ ਹੀ ਮੁੜ ਜਾਣਾ, ਆਪਣਾ ਜਿਹੜਾ ਬਾਰ-ਬਾਰ ਬਾਈਪਾਸ ਆ ਉਹਦੇ ਤੇ ਨੂੰ ਮੁੜ ਜਾਣਾ ਆਪਾਂ ਨੇ, ਤੇ ਜਿਹੜਾ ਬਠਿੰਡੇ ਵਾਲਾ ਰੋਡ ਆ। ਲਓ ਜੀ ਮਿੱਤਰੋ, ਆਪਾਂ ਜਿਹੜਾ ਬਾਈਪਾਸ ਆ ਨਾ ਬਠਿੰਡੇ ਵਾਲਾ, ਤੇ ਉਹਤੇ ਚੜ੍ਹ ਕੇ ਇਹ ਬਾਈਪਾਸ ਜਾਂਦਾ ਬਠਿੰਡੇ ਨੂੰ, ਚੰਡੀਗੜ੍ਹ ਤੋਂ ਆਉਂਦਾ ਸਿੱਧਾ ਬਠਿੰਡਾ। ਇਹ ਉਹ ਰੋਡ ਆ ਜਿਹੜਾ ਬੰਬ ਵਾਲਾ ਰੋਡ ਕਹਿੰਦੇ ਹੁੰਦੇ ਸੀ, ਬਾਦਲਾਂ ਨੇ ਬਣਾਇਆ ਸੀ, ਇਹ ਬੰਬ ਨਾਲ ਨਹੀਂ ਉੱਡਦਾ। ਇਹ ਉਹ ਰੋਡ ਆ ਭਾਈ, ਆਪਾਂ ਬੰਬ ਵਾਲੇ ਰੋਡ ਤੇ ਹੁਣ ਜਾ ਰਹੇ ਆ। ਇੱਥੋਂ ਬਾਈਪਾਸ ਨਿਕਲ ਜਾਣਾ ਮੰਡੀ 'ਚ ਨੂੰ, ਸਿੱਧਾ ਨਾ ਇਹਨਾਂ ਨੇ ਸੰਗਰੂਰ, ਬਠਿੰਡਾ, ਭਵਾਨੀਗੜ੍ਹ ਉੱਧਰ ਨੂੰ। ਗਾਂਹ ਜਾ ਕੇ ਆਪਾਂ ਘੱਟ ਤੋਂ ਮੁੜ ਜਾਣਾ, ਫਿਰ ਚੱਲਦੇ ਆ ਮੰਡੀ 'ਚ। ਲਓ ਜੀ ਆਪਾਂ ਕੱਟ ਤੋਂ ਮੁੜ ਕੇ ਸਿੱਧਾ ਮੰਡੀ ਚੱਲਦੇ ਆ। ਮੰਡੀ ਨੂੰ ਰਸਤਾ ਏ, ਉਹ ਰੋਡ ਤੋਂ ਸਿੱਧਾ ਲੰਘ ਗਿਆ ਬਠਿੰਡਾ, ਇੱਧਰ ਆ ਗਿਆ ਮੰਡੀ 'ਚ। ਮੰਡੀ ਰੌਣਕਾਂ ਦਿਖਾਉਂਦੇ ਤੁਹਾਨੂੰ। ਦੇਖੋ ਜੀ ਮਾਹੌਲ ਮੰਡੀ ਦਾ, ਭਰਿਆ ਪਿਆ ਸਟਾਕ ਹੀ ਸਟਾਕ ਪਿਆ, ਚੱਕਣ ਨੂੰ ਮਾਲ ਇੰਨਾ ਪਿਆ, ਜਗ੍ਹਾ ਤਾਂ ਹੈ ਹੀ ਨਹੀਂ ਖਾਲੀ ਮੰਡੀ ਦੇ ਵਿੱਚ। ਦੱਸੋ ਅਗਲਾ ਕਿੱਥੇ ਲਾਊਗਾ, ਸਾਰਾ ਸਟਾਕ ਹੀ ਸਟਾਕ ਪਿਆ। ਇੱਧਰੋਂ ਮਰਜ਼ੀ ਦੇਖ ਲਓ, ਦੂਰ ਦੂਰ ਤੱਕ ਲੈ ਸਟਾਕ ਆ, ਜਿੱਥੇ ਤੱਕ ਨਿਗਾਹ ਜਾਂਦੀ ਆ ਬੋਰੀ ਬੋਰੀ ਚਮਕਦੀ ਆ। ਚਲੋ ਆਪਣੀ ਟਰਾਲੀ ਹੋ ਗਈ ਖਾਲੀ, ਚੱਲਦੇ ਆ ਪਿੰਡ ਨੂੰ।